ਮੈਂ ਭਾਈ ਬੋਲ।
ਉਹ ਬਾਹਰ ਖੋਲਦੇ ਸਰਪੰਚ ਨਹੀਂ ਐ।
ਅੱਛਾ ਅੱਛਾ, ਮੈਂਬਰ ਆ, ਬੋਲ ਤਾਂ ਪੈ।
ਕਮਾਲ ਐ, ਇੰਨਾ ਇੰਨਾ ਟਾਈਮ ਹੁੰਦਾ।
ਝਾੜੂ ਕੱਢਦੀ ਸੀ।
ਝਾੜੂ ਕੱਢਦੀ ਸੀ, ਹੁਣ ਤੂੰ ਕਹਿਣਾ ਸੀ।
ਠੰਡ 'ਚ ਵੀ ਜੀ ਨਹੀਂ ਕਰਦਾ ਸੱਚੀ ਕੰਮ ਕਰਨ ਨੂੰ, ਇੱਕ ਮਜਬੂਰੀ ਨੂੰ ਕਰਨਾ ਪੈਂਦਾ। ਚਲ ਬਸ, ਆਹ ਕੌਣ ਆ ਗਿਆ ਹੁਣ? ਕੌਣ ਆ? ਹੂੰ, ਕਿਤੇ ਮੱਗਰ ਹੀ ਨਾ ਆਵੇ। ਕੌਣ ਆ? ਮੈਂ ਭਾਈ ਬੋਲ।
ਉਹ ਬਾਹਰ ਖੋਲਦੇ ਸਰਪੰਚ ਨਹੀਂ ਐ।
ਅੱਛਾ, ਮੈਂਬਰ ਆ, ਆ ਜਾ ਮੈਂਬਰਾ।
ਕਮਾਲ ਐ ਸਰਪੰਚ ਨਹੀਂ ਐ, ਇੰਨਾ ਟਾਈਮ ਹੁੰਦਾ ਗੇਟ ਖੋਲਣ ਨੂੰ।
ਬੇ ਮੈਨੂੰ ਲੱਗਾ ਕਿਤੇ ਮੱਗਰ ਆ।
ਮੱਗਰ ਮੱਗਰ ਕਿਵੇਂ?
ਨਹੀਂ ਨਹੀਂ, ਛੱਡ ਤੂੰ ਮੱਗਰ ਮੁੱਗਰ ਨੂੰ, ਝਾੜੂ ਕੱਢਦੀ ਸੀ ਨਾ ਤਾਂ ਲੱਗ ਗਿਆ ਟਾਈਮ। ਹਾਂ ਹੋਰ ਹੋਰ ਹੋਰ
ਅੱਛਾ ਚੱਲ ਨਿਕਲ ਗਿਆ ਝਾੜੂ, ਲੈ ਫਿਰ ਚਾਹ ਬਣਾ ਲਓ ਅਗਲੇ ਜੀਆਂ ਵਾਲੀ।
ਚਾਹ ਲਿਆਉਣ ਦੇ ਵੀਰੇ, ਚਾਹ ਨਹੀਂ ਪਈ ਹਜੇ। ਚਾਹ ਪਾ ਦੇ ਭਾਬੀ, ਭਾਬੀ ਇਦਾਂ ਦੀ ਕੱਚੀ ਪੱਕੀ ਨਾ ਦੁਬਾਰੇ ਵੜ ਗਿਆ।
ਫੇਰ ਉਹ ਫੇਰ ਫੇਰ ਵੜ ਗਿਆ ਹੈ, ਦੁਬਾਰੇ ਕਿਉਂ ਵਗ ਗਿਆ?
ਵੇ ਉਹ ਆਏ ਸੀ ਨਾ,
ਨਾ ਇੰਨਾ ਕਰੀ,
ਫਿਰ ਉਹੀ ਆ, ਉਹ ਆਏ ਸੀ ਨਾ ਉਹ।
ਠੀਕ ਹੈ। ਫਿਰ ਇੱਧਰ ਇਹ ਇੰਨਾ ਕਹਿ ਕੇ ਬੇ ਨਾ ਬੇ ਉਹ ਆਏ ਸੀ ਨਾ ਮੱਗਰ ਵਰਗੇ, ਫਿਰ ਇਦੋਂ ਮੈਂ ਆਉਂ ਚੰਗਾ, ਇੱਥੇ ਹੱਥ ਧਰ ਕੇ
ਆਏ।
ਓਏ
ਆਇਆ, ਠੀਕ ਹੈ, ਹੱਥ ਧਰ ਕੇ ਆਊਗਾ।
ਅੱਛਾ ਅੱਛਾ,
ਇਹ ਤੇ ਸੋਟੀ ਮਾਰੀ ਉਹਨਾਂ ਨੇ।
ਹਾਂ, ਤੂੰ ਕਹੇਗਾ ਵੇ ਆਹ ਕੀ ਹੋ ਗਿਆ ਓਏ, ਕੀ ਵਾ ਉਹਨਾਂ ਦਾ ਬੇੜਾ ਬਹਿ ਗਿਆ।
ਹੂੰ ਤੂੰ
ਮੈਂ ਕਹਿੰਦਾ ਮੱਗਰ ਦਾ ਦੇਖ ਲਵਾਂ।
ਨਾ, ਤੂੰ ਨਾ ਕਹੀਂ, ਤੂੰ ਨਾ ਕਹੀਂ ਡਿੱਗ, ਤੂੰ ਨਾ ਇਹ ਆਏ ਨਾ ਕਹੀਂ ਤੂੰ ਵੀ ਮਗਰ ਮੈਂ ਮੈਂ ਮਾਰੂ, ਮੈਂ ਪੰਚ ਮਾਰੂ।
ਹਾਂ, ਮੇਰੀ ਗੱਲ ਤਾਂ ਸੁਣ, ਉਹ ਮੇਰੀ ਗੱਲ ਤਾਂ ਸੁਣ ਲੈ।
ਹਾਂ
ਪਹਿਲਾਂ ਗੱਲ ਕਰੇ ਤਾਂ ਆਪਾਂ ਸੀਨ ਪਾਉਂਦੇ ਨਹੀਂ, ਉਹ ਗੱਲ ਛੱਡ ਜ਼ਿਆਦਾ ਗਈ। ਮੈਂ ਉਹਨੂੰ ਕਹੂੰਗਾ ਚਾ ਬੰਦੂਕ ਲਿਆ ਨਾਲੇ ਗੋਲੀਆਂ ਲਿਆ। ਉਹ ਕਹਿੰਦਾ ਪਹਿਲਾਂ ਤੂੰ ਆਪਦੀਆਂ ਭੰਨੀ,
ਉਹ ਤਾਂ ਟੁੱਟ ਗਈ ਆ ਨਾ, ਇਹ ਉਹ ਤਾਂ ਟੁੱਟੀਆਂ ਪਈਆਂ, ਟੁੱਟ ਗਈ ਆ
ਉਹ ਆਪ ਹੀ ਲੋਕ ਸਮਝ ਜਾਣਗੇ। ਮੈਂ ਕਹਿੰਦਾ ਜਾਂ ਨਾਲੇ ਬੰਦੂਕ ਲਿਆ ਨਾਲੇ ਗੋਲੀਆਂ ਲਈ, ਹਾਏ ਨਾਲੇ ਮੈਂ ਕਰ
ਨਾ। ਮੈਂ ਐ ਨਾ ਕਹਿੰਦਾ ਸਰਪੰਚ ਦੀਆਂ ਗੋਲੀਆਂ ਤਾਂ ਲਿਆਈ ਨਾ, ਚੱਲਣੀਆਂ ਤਾਂ ਹੈ ਨਹੀਂ,
ਉਹ ਕਹਿੰਦਾ ਕਿਉਂ? ਉਹ ਸਾਲਿਆ ਤੇਰੇ ਸੱਟ ਵੱਜੀ ਪਈ ਐ।
ਬਸ ਛੱਡ ਪਰਾਂ, ਹਾਂ ਆਪੇ ਸਮਝ ਲੈਣਗੇ ਨਾ।
ਤੇ ਠੀਕ ਹੈ, ਇੱਥੇ ਤੱਕ ਕਰ ਲੈ, ਇਹ ਦੂਆ ਮੈਂ ਬਾਅਦ ਚ ਜਦੋਂ ਮੈਂ ਆਇਆ ਉਦੋਂ ਕਰਾਂ।
ਹਾਂ ਕਿੱਥੇ?
ਹੂੰ ਹੂੰ ਨਾ ਵੇ ਮੈਂ ਤਾਂ ਪਹਿਲਾਂ ਪੀ ਕੇ ਹਟੀ ਆ।
ਅੱਛਾ
ਹਾਂ, ਹੁਣ ਦੱਸ ਵੀ ਕਿਹੜੀ ਗੱਲ ਦੱਸਣ ਲੱਗਿਆ ਸੀ ਜਿਹਦੇ ਮਾਰੇ ਨੇ ਚਾਹ ਬਣਵਾ ਲਈ?
ਓਏ ਮੈਂ ਤਾਂ ਐਂ ਦੱਸਦਾ ਸੀ ਤੈਨੂੰ, ਓਏ ਵਿਰੋਧੀ ਪਾਰਟੀ ਨੇ ਕੇਸ ਵਾਪਸ ਲੈ ਲਿਆ।
ਹੂੰ ਲੈ ਆਹ ਗੱਲ ਹੈ ਤੇ ਮੈਨੂੰ ਪਤਾ ਹੀ ਆ।
ਪਤਾ ਹੀ ਆ, ਮੈਂ ਤਾਂ ਪੂਰੀ ਦੱਸੀ ਵੀ ਨਹੀਂ।
ਮੈਂ ਤੂੰ ਹੀ ਦੱਸਦਾ ਪਿਆ ਹੁਣ।
ਹਾਂ ਫਿਰ ਮੈਂ ਤਾਂ ਹਜੇ ਸ਼ੁਰੂ ਹੀ ਕਰੀ ਐ,
ਲੈ, ਤੂੰ ਦੱਸ ਤਾਂ ਤੇਰੇ ਮੂੰਹੋਂ ਨਿਕਲੀ ਤੇ ਮੈਨੂੰ ਪਤਾ ਲੱਗ ਗਿਆ।
ਤੂੰ ਬੜੀ ਅੰਤਰਜਾਮੀ ਐ।
ਆਈ ਆ ਫਿਰ ਸਰਪੰਚ ਨਹੀਂ ਕਾਰਡ ਕਹੂ ਮੈਨੂੰ।
ਹਾਂ ਮੈਂ ਤਾਂ ਐਂ ਕਹਿਣਾ, ਹਾਂ ਫਿਰ ਥੋੜਾ ਜਿਹਾ ਫਰਕ ਤਾਂ ਪਈ ਜਾਂਦਾ। ਮੈਂ ਕਹਿਣਾ ਉਹਨਾਂ ਨੇ ਲੈ ਲਿਆ ਵਾਪਸ ਕੇਸ ਹੈ, ਹੁਣ ਤਾਂ ਸੁੱਖ ਸ਼ਾਂਤੀ ਆ।
ਬੇ ਤੂੰ ਚਾਹ ਪੀਣੀ ਸੀ ਤੂੰ ਮੈਨੂੰ ਊਂ ਕਹਿ ਦਿੰਦਾ, ਮੈਂ ਕਿਹੜਾ ਤੈਨੂੰ ਜਵਾਬ ਦਿੰਦੀ ਸੀ। ਆਹ ਗੱਲ ਦੱਸੀ ਆ ਮੈਨੂੰ, ਗੱਲ ਨਹੀਂ ਗੱਲਾਂ ਚੋਂ ਕਿਹੜੀ ਦੱਸੀ ਆ ਮੈਨੂੰ ਤਾਂ।
ਚਲ ਠੀਕ ਆ ਫਿਰ, ਮੈਂ ਤਾਂ ਆਹੀ ਦੱਸਣਾ ਸੀ, ਇਹ ਤੈਨੂੰ ਪਤਾ ਹੀ ਆ।
ਹਾਂ ਚੱਲ ਕੋਈ ਨਾ, ਪੀ ਲੈ ਚਾਹ।
ਮੈਂ ਤਾਂ ਐਂ ਕਹਿੰਦਾ ਸੀ ਅਜੇ ਪੇਟੀ 'ਚ ਹੀ ਐ।
ਸਰਪੰਚ
ਵੇ ਕਾਹਨੂੰ, ਉਹ ਤਾਂ ਆ ਗਿਆ ਸੀ ਬਾਹਰ।
ਹਾਂ ਅੱਛਾ
ਕਿੱਥੇ ਰਹਿਣ ਦਿੰਦੇ ਨੇ ਬਾਹਰ ਅਗਲੇ, ਅਗਲੇ ਫੇਰ ਆ ਗਏ ਉੱਤੇ।
ਤੇ ਆ ਗਏ ਸਰਪੰਚ। ਬਈ ਚੱਕੀ ਦੁਬਾਰਾ। ਸਰ ਸਰਪੰਚ ਕਿਤੇ ਦਿਖਦਾ ਨਹੀਂ, ਹਜੇ ਪੇਟੀ ਚੋਂ ਬਾਹਰ ਨਿਕਲਿਆ ਨਹੀਂ।
ਵੇ ਕਾਹਨੂੰ, ਨਿਕਲ ਆਇਆ ਸੀ, ਫੇਰ ਵੜ ਗਿਆ।
ਹਾਂ ਫੇਰ ਵੜ ਗਿਆ ਕਿਉਂ?
ਵੇ ਉਹ ਆ ਗਏ ਸੀ।
ਦੁਬਾਰੇ ਕਰਾ ਯਾਰ।
ਆ ਗਏ।
ਯਾਰ ਡਾਇਲੌਗ ਨੂੰ ਸਵਾਦ ਕਿਉਂ ਨਹੀਂ ਲੈ ਰਹੇ ਤੁਸੀਂ?
ਹਾਂ
ਅੱਛਾ, ਸਰਪੰਚ ਹਜੇ ਨਿਕਲੇ ਨਹੀਂ ਪੇਟੀ ਚੋਂ?
ਦੇਖ ਲਿਆ ਇਹਨਾਂ ਨੇ।
ਇਹ ਤਾਂ ਕਹਿਤਾ ਸੀ, ਸਾਫ਼ ਹੀ ਕਿਹਾ।
ਨਹੀਂ ਹੋਇਆ।
ਅੱਛਾ ਠੀਕ,
ਇਹ ਸਰਪੰਚ ਕਿਤੇ ਨਿਕਲੇ ਨਹੀਂ ਪੇਟੀ ਚੋਂ?
ਹਾਂ
ਪੇਟੀ ਚੋਂ ਤਾਂ ਨਿਕਲਿਆ ਆਇਆ ਸੀ, ਫੇਰ
ਠੀਕ ਹੈ,
ਕੱਟ ਟੂ ਕੱਟ ਮਾਰੋ ਯਾਰ।
ਚਲ ਠੀਕ ਹੈ।
ਚੱਲ ਦੁਬਾਰੇ ਕਰ। ਪਾਪਾ ਜੀ ਜਾਈ ਮੜਾ ਉਧਰ। ਓਏ ਹੋਰ ਯਾਰ ਕੀ ਗੱਲ ਨੀ? ਮੈਂ ਤੈਨੂੰ ਆ ਫੇਰ ਤਾਂ
ਕੁਛ ਦੱਸ ਦੋ ਪਹਿਲਾਂ, ਇਹ ਕਹੀ ਜਾਂਦੀ ਆ ਉਹ ਆ ਗਏ, ਕੌਣ ਆ ਗਿਆ?
ਯਾਰ ਮੈਂ ਦੱਸ, ਉਹ ਮੱਗਰ ਆ ਗਿਆ ਸੀ ਯਾਰ।
ਹਾਂ
ਸੌਰੀ, ਮੈਨੂੰ ਫਨੀ ਗੱਲ ਜ਼ਿਆਦਾ ਆ ਗਈ।
ਕੀ ਹੋ ਗਿਆ?
ਕਿੱਦਾਂ ਮਰੂ।
ਮੈਂ ਕਹਿਣ ਲੱਗੀ ਸੀ ਕਹਾੜੀ ਮਾਰ ਗਈ।
ਹੈਂ
ਮੈਂ ਕਹਿਣ ਲੱਗੀ ਸੀ ਕਹਾੜੀ ਮਾਰ ਗਿਆ ਹੁਣ,
ਹਾਂਜੀ
ਤੇ
ਉਹਦੇ ਹੱਥ 'ਚ ਕਹਾੜੀ ਸੀ।
ਹਾਂਜੀ ਹਜੇ ਤਾਂ ਖੁੱਲੀ ਹੈ ਜੀ,
ਗਾੜੀ ਤਾਂ ਨਹੀਂ ਮਾਰੀ ਗਏ? ਹੈਂ
ਮਾੜਾ ਜਿਹਾ ਜਲਦੀ ਚਲੇ ਜਾਓ ਤਾਂ ਠੀਕ ਹੈ, ਐ ਨਹੀਂ ਪਤਾ ਵਧਾ ਦੇਣ ਤਿੰਨ ਵਜੇ ਨੂੰ।
ਵੇ ਕਹਾੜੀ ਤਾਂ ਨਹੀਂ ਵੱਜੀ। ਸਹੀ ਆ, ਸਹੀ ਆ ਨਾ?
ਹਾਂ ਚੱਲ ਕੁਛ ਨਹੀਂ। ਹਾਂ ਚੱਲ
ਹਾਂ, ਹੱਥ 'ਚ ਕਹਾੜੀ ਸੀ ਉਹਦੇ।
ਠੀਕ ਹੈ।
ਚੱਲ ਹੋ ਗਿਆ ਜੀ।
ਹਾਂ, ਉਦੋਂ ਬਾਅਦ ਤੁਸੀਂ ਬੋਲਿਓ। ਪਹਿਲਾਂ ਤੁਸੀਂ ਬੋਲਣਾ ਚੰਗਾ ਮੱਗਰ ਵਾਲਾ।
ਮੈਂ ਬੋਲਣਾ ਮੈਂ ਬੋਲਣਾ।
ਉਹ ਮੱਗਰ ਆ ਗਿਆ ਸੀ। ਐਕਸ਼ਨ।
ਉਹ ਮੱਗਰ ਆ ਗਿਆ ਸੀ ਯਾਰ।
ਵੇ ਕੁੱਟਿਆ ਤੈਨੂੰ ਉਹਨਾਂ ਨੇ?
ਕੁੱਟਿਆ ਕੀ, ਮੇਰੇ ਤਾਂ ਕਹਾੜੀ ਮਾਰੀ ਕਸੂਤੇ ਥਾਂ ਮੇਰੇ ਸਾਲਿਆਂ ਨੇ।
ਹਾਏ ਰੱਬਾ,
ਓਏ ਉਹਨਾਂ ਨੇ ਤਾਂ ਕੇਸ ਵਾਪਸ ਲੈ ਲਿਆ ਯਾਰ,
ਯਾਰ ਵਾਪਸ ਕਿੱਦੇ ਲੈਤਾ ਵਾਪਸ?
ਮੈਂ ਉਹੀ ਤਾਂ ਦੱਸਣ ਆਇਆ ਸੀ।
ਓਏ ਉਹ ਤਾਂ ਮੈਨੂੰ ਹੀ ਪਤਾ ਵਾਪਸ ਲੈਣਾ, ਪਰ ਮੇਰਾ ਸਾਲਾ ਅੱਜ ਫੇਰ ਆ ਗਿਆ ਉਹ।
ਤੂੰ ਕਹਾੜੀ ਕਿਵੇਂ ਕਹਿ ਗਿਆ ਬਾਊ? ਤੈਨੂੰ ਤਾਂ ਪਤਾ ਹੀ ਨਹੀਂ ਰਜਾਈ ਚ ਤੂੰ ਤਾਂ
ਚੱਲ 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 ਕੋਈ ਨਾ ਕੋਈ ਨਾ।
ਤੂੰ ਤਾਂ ਰਜਾਈ ਚ ਸੀ ਬਾਬੇ।
ਕਹਾੜੀ ਦਾ ਚੱਕ ਕੇ।
ਆਏ ਓਏ ਨਾਲੇ ਗੋਲੀਆਂ ਚੱਕ ਲਈ।
ਸਰਪੰਚ ਨਹੀਂ ਏ, ਸਰਪੰਚ ਨਹੀਂ ਗੋਲੀਆਂ ਤਾਂ ਨਾ ਹੀ ਲਿਆਈ।
ਚੱਲ ਇਧਰੋਂ ਲਾ, ਇੱਥੋਂ ਲਾ।
ਮੈਂ ਤਾਂ ਇੰਨਾ ਸੀਨ ਟੌਪ ਦਾ ਬਣਦਾ ਸੀ।
ਚੱਲ ਫਿਰ ਠੀਕ ਹੈ, ਚੱਲ ਕੋਈ ਨਾ, ਇਧਰ ਹੀ ਖੜ ਜਾ।
ਉਹ ਮੈਂ ਤੈਨੂੰ ਐ ਕਹਿਣਾ ਸੱਟ ਵੱਜੀ ਆ ਤਾਜੀ।
ਤੇ ਹੁਣ ਫਿਰ ਮੈਂ ਕੀ ਕਰਾਂ?
ਉਹ ਤੂੰ ਕੁਛ ਨਾ ਕਰ ਭਰਾਵਾ।
ਚਾਹ ਹੀ ਪੀਤੀ ਆ।
ਇਹਦਾ ਫਸਾਉਣ ਨੂੰ ਫਿਰਦਾ ਸੀ। ਮੈਂਬਰਾ ਮੇਰੀ ਗੱਲ ਸੁਣ ਲੈ, ਗੱਲ ਉਲਝ ਗਈ ਯਾਰ।
ਹਾਂ। ਨਾ ਨਾ, ਕੁਛ ਨਹੀਂ ਉਲਝਦੀ, ਮੈਨੂੰ ਬੋਲਣ
ਖੜ ਜਾ, ਚੱਲ ਚੱਲ
ਸਹੀ
ਹੀ ਨਹੀਂ ਦਿੱਤਾ ਤੁਸੀਂ,
ਚੱਲ ਚੱਲ,
ਆ, ਉਹੀ ਤਾਂ ਗੱਲ ਨਾ ਤੂੰ ਤਾਂ ਘਰੇ ਆਏ ਨੂੰ ਅਗਲੇ ਨੂੰ ਆਏ ਬੋਲਦਾ।
ਮੈਂ ਪਤਾ ਬੋਲਦਾ ਹੀ ਆਇਆ ਯਾਰ।
ਜਾ ਮੈਨੂੰ ਚਾਹ ਬਣਾ ਕੇ ਲੈ ਕੇ ਦੇ ਲੌਂਗ ਇਲਾਇਚੀਆਂ ਵਾਲੀ।
ਮੈਂ ਤਾਂ ਨਹੀਂ ਬਣਦੀ।
ਨਾ ਉਧਰੋਂ ਮੰਜਾ ਉੱਚਾ ਨਾ।
ਓ ਮੈਂਬਰਾ ਆ ਜਾ ਨਾ ਯਾਰ, ਓਏ ਆ ਜਾ।
ਆ ਜਾ, ਮੁੜ ਕੇ ਮਿੰਟਾਂ ਕਰਦਾ ਯਾਰ ਫਿਰ।
ਓਏ ਯਾਰ ਤੂੰ ਹੀ ਗੁੱਸਾ ਕਰ ਜਾਣਾ, ਬਹਿ ਜਾ ਕਿੱਥੇ ਬੈਠੇਂਗਾ।
ਯਾਰ ਮੈਂ ਕਹਿਣਾ, ਮੈਂ ਸਮਝਾਉਣਾ।
ਓ ਮੈਂਬਰਾ ਤੂੰ ਕਹਦੇ ਯਾਰ। ਨਾ ਨਾ ਤੂੰ ਕਹੇ ਨਾ ਭਰਾਵਾ ਤੂੰ ਤਾਂ ਦੂਸਣ ਲਾਉਣਾ ਐ ਕਿਹਾ।
ਆ ਜਾ।
ਹੂੰ, ਲੈ ਕਰਤਾ ਕੰਮ। ਚੱਲ ਹੁਣ ਜਾ ਅੰਦਰ। ਕੁਲਵੰਤ ਸਾਲਾ ਗਿਆ ਕਿੱਧਰ ਯਾਰ?
ਹੂੰ।
ਕਿਤੇ ਨਹੀਂ ਥਿਆ ਆਇਆ ਆਪਾਂ ਨੂੰ ਤਾਂ ਉਹ।
ਮੈਨੂੰ ਐਂ ਲੱਗਦਾ ਕਿਤੇ ਸੱਚੀ ਰਾਜਸਥਾਨ ਨਾ ਟੱਪ ਗਿਆ ਹੋਵੇ ਉਹ।
ਰਾਜਸਥਾਨ ਤਾਂ ਵਗ ਗਿਆ ਹੋਊ, ਪਰ ਕਿਤੋਂ ਦੀ ਤਾਂ ਗਿਆ ਹੋਊ, ਕਿਸੇ ਨੇ ਤਾਂ ਦੇਖਿਆ ਹੋਣਾ ਯਾਰ ਉਹਨੂੰ ਪਿੰਡ ਚੋਂ।
ਗੱਲ ਤੇਰੀ ਸਹੀ ਹੈ ਕੋਈ।
ਕੋਈ ਦੱਸਦਾ ਹੀ ਨਹੀਂਗਾ ਵੀ ਕਿੱਥੇ ਗਿਆ।
ਇਹ ਜਿਵੇਂ ਸਰਪੰਚ ਨਹੀਂ ਕਹਿੰਦੀ ਸੀ ਵੀ ਕੱਟਿਆਂ ਦਾ ਵਪਾਰ ਕਰਨ ਲੱਗ ਗਿਆ, ਤੈਨੂੰ ਲੱਗਦਾ ਵੀ ਕੱਟਿਆਂ ਦਾ ਵਪਾਰ ਕਰਨ ਵਾਲਾ ਹੈਗਾ ਉਹ?
ਉਹ ਕਿਹੜਾ ਵਪਾਰੀ ਵਪੂਰੀ ਆ ਉਹ?
ਮੈਨੂੰ ਤਾਂ ਲੱਗਦਾ ਕਿਤੇ ਊਂ ਨਾ ਕਿਤੇ ਕੰਜਰ ਦਾ ਹੋਰ ਕੁਝ ਵੇਚਣ ਲੱਗ ਜਾ ਹੋਵੇ।
ਓਏ ਬਹੁਤ ਚਲਾਕ ਬੰਦਾ ਉਹ। ਅੱਛਾ ਮੈਂ ਤੈਨੂੰ ਇਹ ਵੀ ਗੱਲ ਦੱਸ ਦਾਂਗਾ, ਤੇ ਬੁੱਕਲ 'ਚ ਮੁੰਡਾ ਤੇ ਪਿੰਡ 'ਚ ਰੌਲੇ ਵਾਲੀ ਗੱਲ ਨਾ ਹੋ ਜੇ, ਹੋਊ ਉਹ ਨੇੜੇ ਤੇੜੇ ਹੀ ਆਪਣੇ।
ਹੂੰ। ਸਹੀ ਗੱਲ ਹੈ, ਸਹੀ ਗੱਲ ਹੈ ਬਈ। ਯਾਰ ਮੈਂ ਕਹੀ ਜਾਣਾ, ਮੈਂ ਉਧਰੋਂ ਆ ਕਹੂੰਗਾ, ਉਧਰੋਂ ਪਹਿਲੇ ਭੇਜ
ਨਾ ਬਈ ਬਾਹਲਾ ਲੰਮਾ ਏਡਾ
ਫਿਰ ਉਹ ਤਾਂ ਆ ਗਿਆ,
ਬੜਾ ਲੰਮਾ। ਮੈਂ ਕਹੀਦਾ ਯਾਰ, ਮੈਂ ਤੈਨੂੰ ਕਹਿੰਦਾ ਸੀਗਾ
ਸੀਨ ਹੀ ਬਾਹਲਾ ਲੰਮਾ, ਇਹਦਾ ਐਕਸ਼ਨ ਤੇ ਆਊਗਾ
ਆ ਜਾਣ ਦੋ ਬਸ
ਹਾਂ, ਬ- ਨਾ ਦੋ ਕੁ ਗੱਲਾਂ ਕਰ ਲੈਣ ਦੇ, ਚੱਲ ਮੈਂ
ਬਾਪੂ ਦਾ, ਐਕਸ਼ਨ ਤੇ ਆਊਗਾ।
ਦੋ ਗੱਲਾਂ ਕਰ ਲੈਣ ਸਾਨੂੰ, ਹੁਣ
ਆਜੂ।
ਬਸ।
ਡਾਇਲੌਗ ਉਹ ਕਰਦੇ ਆ।
ਸੀਨ ਵੀਡੀਓ ਕੈਰ ਦੀ ਹੈ ਭਲਾ ਦੀ।
ਨਾ ਬਾਹਲੀਆਂ ਨਾ, ਚੱਲੋ ਇੱਕ ਅੱਧੀ
ਚਲੋ ਉਧਰ ਐਕਸ਼ਨ ਤੇ ਆਈ,
ਚੱਲ ਦੁਬਾਰੇ ਆ ਯਾਰ, ਦੁਬਾਰੇ ਆ।
ਬੋਲ ਲਈ ਯਾਰਾ।
ਉਹ
ਐਕਸ਼ਨ ਤੇ ਆਈ।
ਅੱਛਾ
ਉਹ ਉੱਠ ਕੇ ਉੱਠ ਕੇ ਤੁਰੀ, ਉਦੋਂ ਅਸੀਂ ਡਾਇਲੌਗ ਬੋਲ ਦਿਆਂਗੇ।
ਜਾ ਚੱਲੀਏ।
ਹੋਰ।
ਫੀ ਜੰਨੇ ਐ, ਹੁਣ ਪਤਾ ਨਹੀਂ ਕੀ ਕਰਨਗੇ ਯਾਰ।
ਬਈ ਆ ਗਿਆ ਉਹ ਐਕਸਪ੍ਰੈਸ਼ਨ ਦੱਸ ਉਵੇਂ ਆਹਾ ਵੀ ਬ- ਯਾਦ ਕਰ ਵੀ ਪਾਥੀਆਂ।
ਤੂੰ ਕੋਈ ਬੋਲਿਆ ਆ ਉਹਦੇ ਮਨ
ਆਈ ਨਹੀਂ ਪਾਥੀਆਂ।
ਨਹੀਂ ਮੈਂ ਮਤਲਬ ਸੋਚ ਚ ਅੱਧੇ- ਮੂੰਹ ਤੋਂ ਆ ਗਿਆ।
ਮਾਈਂਡ 'ਚ ਬੋਲਿਆ, ਸੋਚਿਆ ਸੋਚ ਸੋਚਿਆ ਸੀ ਤੂੰ?
ਮੈਂ।
ਅੱਗੇ ਵੱਲ ਜਾਣਾ ਮੈਂ ਤਾਂ।
ਐਕਸ਼ਨ।
ਆ ਜਾ।
ਕੱਟ।
ਹੋਰ।
ਐਕਸ਼ਨ।
ਨਹੀਂ ਆ ਇੱਥੇ ਬੈਠ।
ਹੁਣ ਦੱਸ ਕਿਹੜੀ ਲੜਾਈ ਦੀ ਗੱਲ ਕਰਦੀ ਸੀ ਭੈਣੇ?
ਨਹੀਂ ਮੈਂ ਤੈਨੂੰ ਗੱਲ ਦੱਸਦੀ ਆ, ਉਹ ਜਿਹੜੇ ਮੱਗਰ ਤੇ ਗੰਡਾਸਾ ਗੰਡੂਸਾ ਨਹੀਂ ਵੱਜਿਆ ਨੀ?
ਅੱਛਾ, ਮੱਗਰ ਤੇ ਗੰਡਾਸਾ ਵੱਜਿਆ?
ਨੀ ਆਹੋ, ਉਹਦੇ ਚ ਕਹਿੰਦੇ ਸੀਗੇ ਵੀ ਅਖੇ ਪਤਾ ਨਹੀਂ ਸ਼ਿੰਦਰ ਦਾ ਨਾਂ ਆ, ਐਂ ਜੇ ਗੱਲ ਸੁਣੀ ਸੀ ਮੈਂ ਤਾਂ।
ਸ਼ਿੰਦਰ ਦਾ ਨਾਂ ਆ?
ਹਾਂ।
ਨੀ ਕਾਹਨੂੰ?
ਹਾਂ, ਮੈਨੂੰ ਸੀਗਾ ਕਿ ਤੈਨੂੰ ਪਤਾ ਹੋਊ।
ਨੀ ਕਾਹਨੂੰ, ਮੈਂ ਤੈਨੂੰ ਦੱਸਦੀ ਆ।
ਹਾਂ।
ਆ ਪਿੰਡ ਵਾਲਿਆਂ ਦੀ ਨਾ ਸੁਣਿਆ ਕਰ, ਇਹ ਤਾਂ ਕੰਜਰ ਨੇ ਸਾਰੇ ਦੇ ਸਾਰੇ। ਕੋਈ ਗੱਲ ਹੋ ਜੇ ਸਿੰਦਰ ਦਾ ਨਾਂ ਧਰ ਦਿੰਦੇ ਨੇ। ਨਾ ਸਿੰਦਰ ਕਿਤੋਂ ਹੀ ਫਿਰਦੀ ਐ? ਹੈ ਮੈਨੂੰ ਹੋਰ ਕੋਈ ਕੰਮ ਨਹੀਂ ਹੈਗੇ ਆਪਣੇ ਘਰੇ? ਮੈਂ ਤਾਂ ਹੋਈ ਨਹੀਂ ਬਾਹਰ ਮੁਰੋਂ ਆਪਣੇ ਘਰੋਂ ਨਿਕਲਦੀ, ਬਾਹਰ ਜਾਂਦੀ ਕਿਤੇ।
ਹੋਰ। ਨਾ ਨਾ, ਤੂੰ ਕਿੱਥੇ ਜਾਂਦੀ?
ਹੈ
ਆ ਮੈਂ ਉਹੀ ਕਿਹਾ ਵੀ ਤੂੰ ਕਿਤੇ ਜਾਂਦੀ ਨਹੀਂ।
ਮੈਂ ਤਾਂ ਮੈਂ ਤੈਨੂੰ ਤੈਨੂੰ ਉਹੀ ਗੱਲ ਦੱਸਦੀ ਆ। ਦੇਖ ਹੁਣ ਤਾਂ ਤੂੰ ਮੈਨੂੰ ਸੱਚੀ ਟੱਕਰ ਗਈ, ਮੈਂ ਤੈਨੂੰ ਵੀ ਇਹ ਗੱਲ ਦੱਸ ਦਿੰਨੀ ਆ ਭੈਣੇ, ਕਿਤੇ ਆਪਦੇ ਮਨ ਦੇ ਵਿੱਚ ਤੂੰ ਨਾ ਇਹ ਗੱਲ ਬਿਠਾ ਲਈ, ਕਿਉਂਕਿ ਦੇਖ ਤੂੰ ਤਾਂ ਹੈ ਹੁਣ ਪਿੰਡ ਦੀ ਸਰਪੰਚਣੀ, ਗਾਹਾਂ ਤੇਰੇ ਤੋਂ ਹੀ ਗੱਲ ਗਾਹਾਂ ਹੋਰ ਪਿੰਡ 'ਚ ਜਾਊ, ਠੀਕ ਹੈ ਨਾ?
ਹੂੰ। ਹੂੰ। ਨਾ ਮੈਂ ਤਾਂ ਕਿਸੇ ਨੂੰ ਦੱਸਦੀ ਨਹੀਂ ਭੈਣੇ।
ਮੈਂ ਤੈਨੂੰ ਉਹ ਗੱਲ ਦੱਸਦੀ ਆ ਵੀ ਲੋਕਾਂ ਦੀ ਗੱਲਾਂ ਤੇ ਯਕੀਨ ਨਾ ਕਰੀ, ਸਿੰਦਰ ਨਹੀਂ ਹੈਗੀ ਇਹ ਜੀ। ਹਾਂ
ਆਹੋ, ਮੈਂ ਤਾਂ ਯਕੀਨ ਕਿਸੇ ਤੇ ਵੀ ਨਹੀਂ ਕਰਦੀ।
ਹੈਂ?
ਅਹ, ਚਾਹ ਮੈਂ ਚਾਹ ਬਣਾਉਣੀ ਆ, ਚੰਗਾ ਤੂੰ ਬੈਠ।
ਚੱਲ ਬਣਾ ਲਾ ਘੁੱਟ ਕੇ ਪੀ ਲਾਂਗੇ, ਕੋਈ ਗੱਲ ਨੀ।
ਠੰਡਾ।
ਆਹੋ ਧਰ ਲੈ ਚੱਲ।
ਹੋਰ ਬਣਾਉਣੀ ਆ।
ਚਲੋ ਚਾਹ ਹੀ ਪੀ ਜੰਨੇ ਆ, ਹੋਰ ਤਾਂ ਨਾ ਸਹੀ ਕਿਤੇ ਫੇਰ ਜਾਊਂਗੀ ਉੱਥੇ ਤਾਂ ਮੈਂ।
ਆ ਬੱਲੇ ਬੱਲੇ, ਸ਼ਾਬਾਸ਼ ਏ।
ਕਿਵੇਂ ਆ ਸਰਪੰਚਾ?
ਮੈਂ ਤਾਂ ਠੀਕ ਆ, ਪਰ ਤੂੰ ਨਹੀਂ ਠੀਕ।
ਮੈਨੂੰ ਕੀ ਹੋ ਗਿਆ ਵੇ?
ਅੱਛਾ, ਤੈਨੂੰ ਹੋਏ ਨਹੀਂ ਨਾ? ਤੇਰੇ ਪਿੱਛੇ ਮੈਂ ਗੜਾਸੇ ਮਾਰਦਾ ਫਿਰਦਾ ਤੇ ਤੂੰ ਕਿਸੇ ਦੇ ਹੱਥ ਫੜਦੀ ਫਿਰਦੀ।
ਵੇ ਗੰਡਾਸਾ ਮਾਰਨ ਨੂੰ ਮੈਂ ਤੈਨੂੰ ਕਿਹਾ ਸੀ ਜਾਂ ਤੈਨੂੰ ਨਿਯੋਤਾ ਦਿੱਤਾ ਸੀ ਲਿਖ ਕੇ ਵੀ ਆ ਕੇ ਗੰਡਾਸਾ ਮਾਰੋ ਦੇ?
ਅੱਛਾ, ਮੇਰਾ ਤਾਂ ਖੂਨ ਮੱਚ ਗਿਆ ਸੀ, ਤੂੰ ਜਿਹੜੇ ਹੱਥਾਂ 'ਚ ਫੜੇ ਸੀ।
ਫਿਰ ਕੀ ਹੋ ਗਿਆ ਸੀ ਜੇ ਹੱਥ? ਮੈਂ ਤੈਨੂੰ ਕਿੰਨੀ ਵਾਰੀ ਦੱਸੀ ਜਾਨੀ ਵੀ ਮੈਂ ਹੱਥ ਨਹੀਂ ਫੜਿਆ ਸੀ ਉਹਦਾ, ਉਹ ਤਾਂ ਮੈਨੂੰ ਗੱਲ ਦੱਸਦਾ ਸੀ, ਗੱਲ ਦੱਸਦੇ ਦੱਸਦੇ ਨੇ ਕਿਤੇ ਹੱਥ ਫੜ ਲਿਆ।
ਹੂੰ। ਅੱਛਾ, ਆ ਆ ਆ ਆ ਕੌਣ ਗੱਲ ਦੱਸ ਦਿੰਦਾ ਹੈ?
ਵੀ ਹੌਲੀ ਭੌਂਕ ਲੈ, ਉਹੀ ਕਰੀ ਜਾਨਾ ਹੁਣ ਐਡਾ ਕਿੱਡਾ ਕੁ ਤੈਨੂੰ ਉਹੀ ਗੱਲਾਂ ਫਿਰ ਤੇਰੀਆਂ।
ਉਦੋਂ ਥੋੜੂ ਆ ਸਰਪੰਚ।
ਨਾਲੇ ਸ਼ੁਕਰ ਕਰ, ਸੱਚੀ ਦੱਸਾਂ ਵੈਸੇ ਤਾਂ ਮੈਂ ਤੈਨੂੰ ਲੱਭਣ ਜਾਂਦੀ ਸੀਗੀ, ਤੂੰ ਤਾਂ ਬਚ ਕੇ ਰਹੀ, ਗੰਡਾਸੇ ਲਈ ਫਿਰਦੇ ਨੇ ਤੈਨੂੰ ਮਾਰ।
ਉਹ ਤੂੰ ਨਾ ਮੈਨੂੰ ਗੱਲਾਂ 'ਚ ਨਾ ਡਾਲ, ਮੇਰਾ ਖੂਨ ਮੱਚਿਆ ਹੋਇਆ ਖੂਨ, ਮਰਦਾ ਮੂਤ ਕਾਲਾ ਕਾਲਾ ਹੁੰਦਾ।
ਕਿਉਂ?
ਜੇ ਤੂੰ ਪਿਆਰ ਕੀਤਾ ਹੋਵੇ, ਤੈਨੂੰ ਪਤਾ ਹੋਵੇ।
ਸ਼ੁਕਰ ਆ ਫਿਰ ਇਹੋ ਜਿਹਾ ਪਿਆਰ ਮੈਂ ਨਹੀਂ ਕੀਤਾ।
ਹਾਂ, ਤੂੰ ਕਰ ਵੀ ਨਹੀਂ ਸਕਦੀ, ਲਾਇਕ ਹੀ ਨਹੀਂ।
ਚਲ ਕੋਈ ਨਹੀਂ, ਦਵਾਈ ਬੂਟੀ ਲੈ ਚੰਗੀ ਹੈ ਵੀ ਤੈਨੂੰ ਮੂੰਹ ਤੇ ਦੂਜਾ ਆਵੇ ਫਿਰ ਹੋਰ ਤਰ੍ਹਾਂ ਦਾ।
ਨੋ ਮੁੱਲਾ ਬੜਾ।
ਹਾਂ, ਠੀਕ ਹੈ, ਠੀਕ ਹੈ।
ਨਹੀਂ
ਰੰਗ ਬਰੰਗਾ।
ਨਾ, ਹਜੇ ਨਹੀਂ ਕੱਢ ਜਾ
ਤੂੰ ਐ ਨਹੀਂ ਕਹਿ, ਤੂੰ ਤੂੰ ਐ ਨਹੀਂ ਕਹਿ ਐ ਹਨਾ ਚੌਕੇ ਜੇ ਤੇ ਸੱਚੀ।
ਤੈਨੂੰ ਮੂੰਹ ਤੋਂ ਦੂਜਾ ਆਵੇ ਵੀ ਦਵਾਈ ਬੂਟੀ ਲੈਵੇਗਾ।
ਨਾ ਉਹ ਤੇ
ਹਾਂ
ਹਾਂ ਹੈਗੀ ਆ। ਤੂੰ ਇੱਕ ਪਾਸੇ ਉਧਰ, ਇੱਕ ਪਾਸੇ ਇੱਧਰ, ਨਾਲੇ ਉਧਰ ਨਾਲੇ ਇੱਧਰ, ਤੂੰ ਬੜੀ ਹਿਸਾਬੀ ਆ।
ਕਹ ਤੈਨੂੰ ਐ ਵੀ ਜੇ ਸਰਪੰਚ ਮਰ ਗਿਆ ਉਹ ਸਹੀ, ਉਹ ਡਾਇਲੋਗ ਚੱਕ ਲਈ।
ਹਾਂ ਠੀਕ। ਹੂੰ।
ਐਕਸ਼ਨ।
ਤੇਰੇ 'ਚ ਤਾਂ
ਉਹ ਮੈਨੂੰ ਸਭ ਪਤਾ। ਐਕਸ਼ਨ।
ਉਹ ਮੈਨੂੰ ਸਭ ਪਤਾ, ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਾਰੀ ਜ਼ਿੰਦਗੀ ਬੰਦੇ ਨੂੰ ਮਾਰ। ਖੜ ਜਾ ਦੁਬਾਰੇ।
ਅੱਛਾ
ਐਕਸ਼ਨ।
ਉਹ ਮੈਨੂੰ ਸਭ ਪਤਾ, ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਾਰੀ ਜ਼ਿੰਦਗੀ ਬੰਦੇ ਨੂੰ ਮਾਰ ਦੇ।
ਅੱਛਾ, ਤੇ ਹੁਣ ਮੈਂ ਚਲਿੱਤਰਬਾਜ਼ ਆ ਹੈ।
ਤੇ ਹੋਰ ਤੇਰੇ ਤਾਂ ਤੂੰ ਤਾਂ ਬਹੁਤ ਹਿਸਾਬੀ ਆ, ਨਾਲੇ ਨਾਲੇ ਇੱਧਰ ਨਾਲੇ ਉੱਧਰ, ਤੂੰ ਤਾਂ ਬਹੁਤ। ਦੁਬਾਰੇ ਕਰ ਯਾਰ ਸਾਰਾ।
ਰੈਡੀ।
ਕਿਉਂ ਵੇ?
ਹਾਂ, ਹਜੇ ਕਿ ਕਿਉਂ ਬਈ, ਸ਼ੁਕਰ ਕਰ ਤਾਂ ਮੱਗਰ ਦੀ ਮਾਰਿਆ, ਵਿੱਚ ਤੇਰੇ ਵੀ ਮਾਰਨਾ ਸੀ ਇੱਕ, ਜਿਹੜੀਆਂ ਜੱਫੀਆਂ ਪਾਉਂਦੀ ਸੀ।
ਵੇ ਕਾਹਨੂੰ ਜੱਫੀਆਂ ਪਾਉਂਦੀ ਸੀ? ਤੂੰ ਤਾਂ ਅੰਨਾ ਹੋਇਆ ਫਿਰਦਾਂਗਾ, ਤੈਨੂੰ ਸਮਝਦਾ ਤੂੰ ਤਾਂ ਐ ਸੋਚਦੀ ਐ ਜੇ ਇਹ ਮਰ ਗਿਆ ਉਧਰ ਸਹੀ, ਜੇ ਉਹ ਮਰ ਗਿਆ ਇਹ ਸਹੀ। ਕਿਉਂ ਵੇ?
ਲੈ ਆਖੇ ਕਿਉਂ ਬਈ, ਉਹ ਮੈਨੂੰ ਖੜ ਜਾ, ਕੀ ਸੀ?
ਉਹ ਮੈਂ ਤਾਂ ਸਾਰੀਆਂ ਤੇਰੀ ਚਲਾਕੀਆਂ ਨੂੰ ਜਾਣ।
ਨਾ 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 ਨਾ, ਇਹਨੂੰ ਕੁਛ ਹੋ ਗਿਆ ਤਾਂ ਮੱਗਰ ਹੈਗਾ, ਜੇ ਸਰਪੰਚ ਨੂੰ ਅਹ, ਛੱਡ ਜਾ। ਚੱਲ ਕਲੋਜ਼ ਲਈ ਕਲੋਜ਼, ਕਦਰ ਨਹੀਂ ਆਉਂਦੀ।
ਜੇ ਉਹਨੂੰ ਕੁਝ ਹੋ ਗਿਆ ਚੱਲ ਗਲਾ ਹੀ ਫੜ ਲਈ।
ਐਂ ਕਰੂੰਗਾ, ਐਂ ਕਰੂੰਗਾ। ਹੈਂ, ਕਿਹੜਾ? ਹਾਂ ਕਹੂੰਗਾ ਮੈਂ, ਚੱਲੂਗੀ ਜੇ ਕਿਤੋਂ ਗੱਲ ਤੇ ਮੈਂ ਉਹਦੇ ਨਾਲ ਵੀ ਨਹੀਂ ਖੜ ਸਕਦਾ। ਕੱਟ ਕਰੀ ਇੱਥੋਂ ਐਂ ਸਰਪੰਚ ਐਂ ਜੇ ਕਰਕੇ ਜਾਈ ਨਾ, ਫਿਰ ਕਹਿੰਦਾ ਚੰਗਾ ਤੂੰ ਤਾਂ ਮਰੇ ਨਾ ਜਾਨੀ।
ਹਾਂ ਹੂੰ
ਚੱਲ ਚੱਲ ਚੱਲ,
ਤੂੰ ਹੀ ਬੋਲੇਂਗਾ ਨਾ ਹੁਣ।
ਜਿਹੜਾ ਮੇਰੇ ਪਿੱਛੇ ਸਟੈਂਡ ਨਹੀਂ ਨਾ ਲੈ ਸਕਦਾ ਤੇ ਸਟੈਂਡ ਮੈਂ ਉਹਦੇ ਪਿੱਛੇ ਵੀ ਨਹੀਂ ਲੈਂਦਾ ਫਿਰ।
ਸਰਪੰਚ ਤੂੰ ਤਾਂ ਹੀ ਕਰੀ ਜਾਨਾਗਾ, ਐ ਨਹੀਂ ਕਰਦੇ ਹੁੰਦੇ। ਚੱਲ ਚੰਗਾ ਮੈਂ ਜਾਨੀ ਆ ਫਿਰ।
ਆਏ, ਜਾਣਾ ਹੀ ਆਉਣਾ। ਗੱਲ ਸੁਣ ਜਾ ਸਿੰਦਰੇ।
ਹਾਂ ਹਾਂ
ਨਹੀਂ ਤੂੰ ਗੁੱਸੇ 'ਚ ਜਾਈ, ਮੈਨੂੰ ਕੋਈ ਗੱਲ।
ਚੱਲ ਫਿਰ ਦਫਾ ਹੋ ਪਰਾਂ, ਜੇ ਨਾ ਸਹੀ ਤਾਂ ਨਾ ਸਹੀ।
ਹਾਂ ਚੱਲ, ਜਿਹੜਾ ਮੇਰੇ ਪਿੱਛੇ ਸਟੈਂਡ ਨਹੀਂ ਨਾ ਲੈ ਸਕਦਾ ਤੇ ਸਟੈਂਡ ਮੈਂ ਉਹਦੇ ਪਿੱਛੇ ਵੀ ਨਹੀਂ ਲੈਂਦਾ ਫਿਰ।
ਅੱਛਾ ਆਹ ਗੱਲ ਹੈ ਨਾ, ਫਿਰ ਦਫਾ ਹੋ ਫਿਰ ਤੂੰ ਵੀ।
ਮੇਰੀ ਗੱਲ ਸੁਣ ਲੈ ਸਿੰਦਰੇ, ਬਹੁਤਿਆਂ ਦੀ ਚਾਹ ਕੇ ਵਿੱਚ ਕੱਲੇ ਤੋਂ ਵੀ ਜਾਏਗੀ ਆਪਾਂ ਦਾ। ਤੂੰ ਤੂੰ ਆ ਬੱਸੇ ਦੰਦ ਕੱਢਿਆ।
ਇਹ ਤੈਨੂੰ ਦੇਖ ਕੇ ਹੱਸਦਾ।
ਹੋਰ ਆ ਦੁਬਾਰੇ ਕਰ ਦੇ।
ਚੱਲ ਠੀਕ ਸੀਗਾ। ਚੱਲ।
ਹਾਂ ਠੀਕ ਹੈ ਨਾ।
ਉਹ ਗੱਲ ਸੁਣੋ ਜੀ, ਬਣਾਉਣਾ ਕੀ ਸੀ ਅੱਜ? ਮੈਂ ਆਪਾਂ ਕੱਲ।
ਇਹ ਭੈਣ ਦੀ ਲੱਕੜ ਨਾਲੇ ਮੱਗਰ ਨਾਲੇ ਕੁਲਵੰਤ ਦੀ ਵਿੱਚੇ ਛਿੰਦਰ ਦੀ।
ਲੈ ਧੰਨ ਭਾਗ ਤੇਰੇ ਸਰਪੰਚਾ, ਦਰਸ਼ਨ ਹੋਏ ਮਹਾਪੁਰਸ਼ਾਂ ਦੇ। ਇਧਰੋਂ ਆ
ਕਿਉਂ ਲੈ ਉਧਰ ਹੀ ਪਈ ਸੀ ਮੇਰੇ ਬਿਨਾਂ।
ਬੇ। ਉਧਰੀ ਕਾਦੀ, ਇੱਕ ਤਾਂ ਮੈਂ ਬਿਮਾਰ ਹੋਈ ਪਈ ਆ, ਉੱਤੋਂ ਕਾਗਜ਼ ਤੇ ਮੋਹਰ ਲਵਾਉਣੀ ਸੀ, ਤੂੰ ਪਤਾ ਨਹੀਂ ਕਿੱਥੇ ਸੀਗਾ।
ਲੈ, ਮੈਂ ਕਿੱਥੇ ਆਣਾ, ਇੱਥੇ ਹੀ ਮੈਂ ਸੀ।
ਇੱਥੇ ਪਰ ਦਿਸਿਆ ਤਾਂ ਹੈ ਨਹੀਂ ਕਿਤੇ। ਕੀ ਗੱਲ ਵੇ, ਕਿੱਧਰ ਰਹਿਣ ਲੱਗ ਗਏ ਸੀ?
ਮੈਂ ਕਹੀ ਨਾ ਰਹਿਣ ਨੂੰ, ਮੈਂ ਕੈਨੇਡਾ ਵਗ ਗਿਆ ਸੀ, ਘਰੀ ਸੀ।
ਘਰੇ ਸੀ ਫਿਰ ਮੈਨੂੰ ਤਾਂ ਦੱਸਿਆ ਨਹੀਂਗਾ। ਜੇ ਅੰਦਰ ਬਾਹਰ ਸੀ ਤਾਂ ਮੈਨੂੰ ਸਰਪੰਚ ਨਹੀਂ ਦੱਸ ਦਿੰਦੀ, ਮੈਂ ਤੇਰੇ ਕੋਲੇ ਜਾ ਕੇ ਮੋਹਰ ਲਵਾ ਲਿਆਉਂਦੀ।
ਪੜੋਲਾ ਤੂੰ ਕਹਿਣਾ ਸੀ।
ਹਾਂ ਫਿਰ ਉਹ ਤੋਂ ਬਾਅਦ ਚ ਕਹੂੰਗੀ।
ਫੇਰ ਫੇਰ ਕਿੱਡੀ ਗੱਲ।
ਚੱਲ ਮੈਂ ਆ ਚੱਲ ਕੀ ਹੈ?
ਵਧੀਆ ਤੂੰ ਕਹਿਣਾ ਸੀ ਯਾਰ ਕਿ ਲਾ ਦਿੰਦਾ ਮੈਂ ਵੀ।
ਹਾਂ ਮੈਂ ਤਾਂ ਮੋਹਰ ਲਾ।
ਚੱਲ
ਹੋਣਾ ਜੀ ਗੱਲ ਕਰਨੇ ਦਾ ਹੁੰਦਾ ਪੇਟੀ ਚ।
ਚੱਲ ਕੋਈ ਨੀ, ਚੱਲ ਆ ਜਾਨੀ ਆ ਕਿ ਹੁਣ ਨਹੀਂ, ਹੁਣ ਤਾਂ ਮੇਰਾ ਮੂਡ ਹੋਰ ਆ।
ਚੰਗਾ ਚੱਲ, ਜਦੋਂ ਤੇਰਾ ਮੂਡ ਹੋਇਆ ਦੱਸ ਦੀ, ਮੈਂ ਮੋਹਰ ਲਵਾ ਕੇ ਲੈ ਜੂ। ਬਸ ਇੰਨਾ ਕਹਿ ਕੇ ਜਾਊਂਗੀ।
ਹਾਂ ਬਸ ਠੀਕ ਆ, ਉਦੋਂ ਲਵਾ ਦੀ।
ਹਾਂ ਠੀਕ ਹੈ ਜੀ, ਚੱਲ।
ਠੀਕ ਚੱਲ। ਨਾਲ ਦੀ ਨਾਲ ਸਰਪੰਚ ਵਾਂਗੂ ਪਿਘਲ ਜਾਂਦਾ। ਚੱਲ ਛੱਡ ਪਰਾਂ, ਕੱਲ ਨੂੰ ਸਹੀ। ਓ ਠੀਕ ਆ, ਹੋ ਠੀਕ ਹੋ? ਅੱਛਾ
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਹੋਇਆ ਇੰਨਾ ਕੀ ਲਾ, ਇੱਥੋਂ ਲਾ ਲਾ ਇੱਥੋਂ।
ਸੀਨ ਲਾਓ ਬਹੁਤ।
ਨਹੀਂ, ਮੈਂ ਕਿੱਥੇ ਖੜਾ?
ਤੇਰੇ ਕੋਲ ਹੈਗਾ ਹੈ ਡਿੰਪਲ?
ਹੈਗਾ।
ਐਕਸ਼ਨ। ਖੜ ਜਾ ਦੋ ਮਿੰਟ, ਉਹਨੂੰ ਝਾੜੂ ਤਾਂ ਲਾ ਲੈਣ। ਐਕਸ਼ਨ।
ਮੜਾ ਕੋਈ ਟਿਊਨ ਜੀ ਕਰ, ਟਿਊਨ ਜੀ ਟਿਊਨ ਜੀ ਕੱਢ ਗਾਣੇ ਦੀ ਕੋਈ।
ਹਾਂ ਫਿਰਦੀ ਕਿੱਥੇ ਗਈ ਸੀ?
ਮੈਂ ਕਿੱਥੇ ਜਾਣਾ ਆ?
ਬਹਿ ਜਾ ਯਾਰ।
ਉੱਥੇ ਜਾਓ, ਉਹ ਇਧਰੋਂ ਗੁੱਸੇ ਜਾਇਓ ਤੁਸੀਂ।
ਐਕਸ਼ਨ।
ਅੱਛਾ।
ਉਹ ਬੰਦਾ ਰੁੱਸਦਾ ਆਹ ਦੇਖ ਲੈ, ਇਹ ਮੈਨੂੰ ਕਦੇ ਨਹੀਂ ਸੀ ਇੰਨਾ ਬੋਲਦਾ ਹੁੰਦਾ।
ਓਏ ਸੀਨ ਸ਼ੁਰੂ।
ਐਕਸ਼ਨ।
ਤੂੰ ਤਾਂ ਚੁੱਪ ਹੀ ਕਰ ਜਾ, ਤੇਰੇ ਕਰਕੇ ਤਾਂ ਮੇਰਾ ਬੰਦਾ ਰੁੱਸਿਆ ਫਿਰਦਾਗਾ।
ਕਿਹੜਾ ਬੰਦਾ ਰੁੱਸ ਗਿਆ ਤੇਰਾ?
ਉਹ ਆਹ ਦੇਖ, ਮੇਰਾ ਬੰਦਾ ਰੁੱਸੀ ਜਾਂਦਾਗਾ ਹੈ।
ਨਾ ਉਹ ਤਾਂ ਚੀਕਾਂ ਮਾਰਦੀ ਸੀ, ਬਿਨਾਂ ਦੱਸੇ ਹੁਣ ਕਿਸੇ ਪਾਸੇ ਨਹੀਂ ਜਾਣਾ, ਸਮਝ ਆ ਗਈ ਤੈਨੂੰ?
ਬੇ ਨਹੀਂ ਜਾਂਦੀ ਕਿਸੇ ਪਾਸੇ, ਮਾੜਾ ਮੋਟਾ ਹੱਟੀ ਤੇ ਵੀ ਨਹੀਂ ਜਾ ਸਕਦੀ, ਦੁਕਾਨ ਤੇ ਵੀ ਨਹੀਂ ਜਾ ਸਕਦੀ ਮੈਂ।
ਆ ਦੁਕਾਨ ਤੇ ਗਈ ਸੀ ਤਾਂ ਹੀ ਪੁਲਿਸ ਲੈ ਗਈ ਚੱਕ ਕੇ ਨਾਲ ਦੀ ਨਾਲ, ਸਮਝ ਆ ਗਈ? ਬਿਨਾਂ ਦੱਸੇ ਨਹੀਂ ਜਾਣਾ ਮਤਲਬ ਨਹੀਂ ਜਾਣਾ।
ਕਿਹੋ ਜਿਹਾ ਬੰਦਾ ਇਹ ਤਾਂ ਸਾਹ ਵੀ ਨਹੀਂ ਕੱਢਣ ਦਿੰਦਾ।
ਤੂੰ ਸਾਹ ਕੱਢ ਕੇ ਦਿਖਾਈ ਤਾਂ ਸਹੀ।
ਪਹਿਲਾਂ ਤੂੰ ਬਥੇਰੇ ਸਾਹ ਲੈ ਲੈ, ਸਮਝ ਗਈ ਮੇਰੀ ਗੱਲ?
ਆ ਤੁਸੀਂ ਕਾਹਤੋਂ ਆ ਨਾਲੇ ਤੁਸੀਂ ਕਾਹਤੋਂ ਐ?
ਹੁਣ ਚੁੱਪ ਕਰਕੇ ਬਹਿ ਜਾ।
ਤੁਸੀਂ ਉਦੋਂ ਤੂੰ ਉਹ ਕਰ ਗਈ, ਓਵਰਲੈਪ ਕਰ ਗਈ ਸੀ।
ਤੂੰ ਤਾਂ ਰਹਿਣ ਹੀ ਦੇ, ਆ ਤੇਰੇ ਕਰਕੇ ਨਾ ਮੇਰਾ ਬੰਦਾ ਵੀ ਰੁੱਸਿਆ ਫਿਰਦਾਗਾ।
ਕਿਹੜਾ ਬੰਦਾ ਰੁੱਸ ਗਿਆ ਤੇਰਾ ਹੈ?
ਆ ਬੰਦਾ ਮੇਰਾ ਦੇਖ ਲੈ, ਇਹ ਤਾਂ ਕਦੇ ਮੈਨੂੰ ਹੀ ਨਹੀਂ ਸੀ ਇੰਨਾ ਬੋਲਿਆ, ਤੇਰੇ ਕਰਕੇ ਮੈਨੂੰ ਭੱਜ ਭੱਜ ਪੈਂਦਾਗਾ।
ਨਾਲੇ ਨਾ ਉਦੋਂ ਪੁਲਿਸ ਪੂਰਾ ਚੀਕਾਂ ਮਾਰਦੀ ਸੀ, ਛੜਾ ਕੇ ਲੈ ਚੱਲੋ। ਤੈਨੂੰ ਛੜਾ ਕੇ ਲਿਆਇਆ ਨਾ, ਇਹਦਾ ਮਤਲਬ ਇਹ ਨਹੀਂ ਜਿੱਥੇ ਜੋ ਮਰਜ਼ੀ ਤੁਰੀ ਫਿਰੇ।
ਕਿੱਥੇ ਜਿੱਥੇ ਮਰਜ਼ੀ ਫਿਰਦੀ ਆ, ਇੱਥੇ ਦੁਕਾਨ ਤੱਕ ਵੀ ਨਹੀਂ ਜਾ ਸਕਦੀ ਤੂੰ ਤਾਂ ਹੀ ਕਰਦਾ ਹੁੰਦਾ।
ਉਹ ਬੱਸ ਰਹਿਣ ਦੇ, ਜ਼ਬਾਨ ਨੂੰ ਬੰਦ ਵੀ ਕਰ ਲਿਆ ਕਰ। ਤੈਨੂੰ ਕੇਰਾਂ ਕਹਤਾ ਵੀ ਪੁੱਛੇ ਬਿਨਾ ਕਿਤੇ ਨਹੀਂ ਜਾਣਾ।
ਤੂੰ ਕਾਹਨੂੰ ਇਹਨਾਂ ਚਾਂਬਲਦਾਗਾ?
ਚਾਂਪੜ ਦਾ ਤਾਂ ਮੈਂ ਹੁਣੀ ਦੱਸ ਦੂੰ, ਮੈਨੂੰ ਲੱਗਦਾ ਪਹਿਲਾਂ ਮੈਥੋਂ ਇਹ ਖਾਊਗੀ। ਤੈਨੂੰ ਕਹਿੰਦਾ ਨਾ ਘਰੇ ਬੈਠੀ ਰਿਹਾ ਕਰ, ਮੌਜ ਨਾਲ ਘਰੇ ਰਹਿ।
ਸਿਰ ਪੜਵਾ ਲੇਗੀ, ਦੇਖ ਲੈ।
ਤੇਰੇ ਕਰਕੇ ਮੈਨੂੰ ਕੇਸ ਵਾਪਸ ਲੈਣਾ ਪੈ ਗਿਆ, ਹਲੇ ਉੱਤੇ ਤੂੰ ਸਾਨੂੰ ਕਹੀ ਜੰਨੀ ਹੈਗੀ।
ਫੇਰ ਫਿਰ ਕੀ ਹੋ ਗਿਆ? ਸਾਰਾ ਕਸੂਰ ਮੇਰਾ ਥੋੜਾ ਕੱਲੀ ਦਾ। ਤੈਨੂੰ ਕਿਹਨੇ ਕਿਹਾ ਸੀਗਾ ਉੱਥੇ ਬ- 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 ਅ, ਮਤਲਬ ਵੀ ਤੂੰ ਕਿੱਥੇ ਫਿਰਦਾ ਸੀ, ਉਹਦੇ ਨਾਲ ਪੰਗੇ ਲੈਂਦਾ ਸੀਗਾ?
ਮੇਰੀ ਗੱਲ ਸੁਣ ਲੈ, ਇੱਕ ਗੰਡਾਸਾ ਜੇ ਤੇਰੇ ਵੱਜਿਆ ਹੁੰਦਾ ਨਾ ਤਾਂ ਤੈਨੂੰ ਪਤਾ ਲੱਗਣਾ ਸੀ।
ਇਹਦੇ ਤਾਂ ਮੈਨੂੰ ਮਾਰਨਾ ਪਊ ਗੰਡਾਸਾ, ਲੋਟ ਨਹੀਂ ਆਏ ਆਉਂਦੀ।
ਤ- ਤੁਸੀਂ ਚੱਲ ਮੈਨੂੰ ਐਂ ਦੱਸੋ, ਤੁਸੀਂ ਆਹ ਕਾਹਤੋਂ ਚੱਕੀ ਫਿਰਦੇ ਜਿਹਦਾ ਸ਼ਿਕਾਰ ਕਰਨ ਫਿਰ? ਹਾਂ।
ਅੱਛਾ ਕੀ ਕਹਿਣਾ ਫਿਰ ਇਹਨੂੰ ਬੰਦ ਕਰਨ ਦਾ?
ਹੋਰ ਯਾਰ ਬੰਦ ਕਰਨਾ ਸੀ ਦੱਸ ਤੈਨੂੰ।
ਤੇਰਾ ਦੇਖ ਮੇਰਾ ਬੰਦਾ ਕਿੰਨਾ ਵਧੀਆ ਮੇਰੇ ਨਾਲ ਰਹਿੰਦਾ ਸੀ। ਬੜੇ ਨਾ
ਲਿਖਿਆ ਦੇ ਆਹ ਤਾਂ ਦੇਖੀ ਜਮਾਂ ਹੀ ਖਰਾਬ।
ਖੜ ਜਾ ਖੜ ਜਾ ਚੱਲ।
ਆ ਤੁਰੇ।
ਦਹੀਂ ਦੋ ਕੁ।
ਜਮਾ ਖਰਾਬ ਨਿਕਲ ਲੈ ਦਹੀਂ ਦੋ ਕ।
ਤੇ ਤੂੰ ਜਿਹੜਾ ਮੂੰਹ ਮਾਰੀ ਨੀ ਬੱਕਰੀ ਵਾਂਗੂ।
ਕਿ ਮੈਂ ਕੱਢੇ ਨਹੀਂ ਮਟਰ?
ਜਿਸ ਹਿਸਾਬ ਨਾਲ ਆਪਾਂ ਤੇ ਤੂੰ ਖਾਈ।
ਹਾਂ, ਆਪਾਂ
ਮੈਂ ਤੇ ਤੂੰ, ਮੈਂ ਤੇ ਤੂੰ। ਚੱਲ ਲੇਟ ਆਈ ਥੋੜਾ ਬੁੱਗੇ।
ਆਲੂ ਪਾਣਾ ਦੋ।
ਭਾਈ ਕਿਹੜਾ ਬੜਾ ਸਹੀ ਸੀ।
ਰਾਜੂ।
ਥੱਲੇ ਦਾ।
ਗਲਤ ਗੱਲ ਕੀ ਕਰ
ਆਪ ਕਿਹੜਾ ਭਾਈ ਬੜਾ ਸਹੀ ਸੀ।
ਵੇ ਐਵੇਂ ਨਾ ਭਕਾਈ ਮਾਰਿਆ ਕਰ, ਨਹੀਂ ਬੋਲੀਦਾ ਹੁੰਦਾ ਕਿਸੇ ਨੂੰ ਚੰਗਾ ਮਾੜਾ।
ਤੂੰ ਵੀ ਨਾ ਬੋਲਿਆ ਕਰ ਭਾਈ।
ਆਹੋ, ਨਾ ਬੋਲਿਆ ਕਰਨ ਵਾਲੇ ਨਾ ਬੋਲਿਆ। ਦੇਖ ਜਮਾ ਖਰਾਬ ਆ ਇਹ।
ਦੇਖਾਂ।
ਮੈਂ ਮੈਂ ਕਿਹਾ ਖਰਾਬ ਆ ਆ।
ਅੱਛਾ ਹਾਂ, ਦੱਸ ਕੀ?
ਨਹੀਂ, ਸਹੀ ਹੈ, ਮੈਂ ਇਦਾਂ ਹੀ ਕਿਹਾ ਓਕੇ, ਮੈਂ ਤਾਂ ਇੰਗਲਿਸ਼ ਬੋਲਦੀ ਆ।
ਉਹ ਮੈਂ ਕਿਹਾ ਕਿਤੇ ਸੱਚੀ ਕਹਿ ਗਈ।
ਕੀ
ਜਿਵੇਂ ਤੈਨੂੰ ਸਮਝਾਉਂਦਾ ਨਹੀਂ ਹੁੰਦਾ, ਤੂੰ ਕਹਿੰਦੀ ਓਕੇ ਠੀਕ ਹੈ। ਇਹ ਜਾ ਤਾਂ ਤਾਂ ਮੈਂ ਵੀ ਜਾਣਾ ਦਾ। ਦੁਬਾਰੇ ਕਰੀ।
ਸੁਣਿਆ ਹੀ ਨਹੀਂ ਇਹਨੇ।
ਕਹਿ ਕਿੰਨਾ ਕੁ ਚੜ ਤਾਂ ਤਾਂ ਮੈਂ ਵੀ ਬਹੁਤ ਚੜ ਜਾਣਾ। ਤੂੰ ਕਹਿੰਦੀ ਕਿੰਨਾ ਕੁ ਚੜ ਜਾਣਾ?
ਤੁਹਾਡਾ ਕਲੋਜ਼ ਸੀ।
ਪਾਣੀ ਦੇਖੋ ਕਿੰਨਾ ਪਾਣੀ ਹੈ ਯਾਰ।